ਜਣ ਸਚਾ ਪਾ ਤੈਸਾ ਹੋ ਸਿਰ ਸਾਹਾ ਦਾਸਾ ਹੋ ਜਿਸ ਪਾਸ ਬਹਿ ਖਿਆਸੋਹੀ ਹੈ ਸਬਨਾ ਦਾ ਵੀਸਾ ਹੋ ਸਤਨਾ ਸੇਵਾ ਹੈ ਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ ਇੱਕ ਓ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜੀਉ ਦਰਤ ਹੈ ਆਪਣਾ ਸੋ ਕਰੀ ਪੁਕਾਰ ਦੁਖ ਵਿਸਾਰਣ ਸੇਵਿਆ ਸਦਾ ਸਦਾ ਦਾਤਾਰ ਜੀਓ ਦਰਤ ਹੈ ਸੋ ਕਰੀ ਪੁਕਾਰ ਦੁਖ ਵਿਸਾਰਣ ਸੇਵਿਆ ਸਦਾ ਸਦਾ ਦਾਤਾ ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾ ਦਿਨ ਸਾਹਿਬ ਸੇਵੀਐ ਅੰਤਿ ਛਡਾਇਐ ਸੋਈ ਸੋਣ ਸੋਣ ਮੇਰੀ ਕਾਮਣੀ ਪਾਰ ਉਤਾਰਾ ਹੋਈ ਸੋਣ ਸੋਣ ਮੇਰੀ ਕਾਮਣੀ ਪਾਰ ਉਤਾਰਾ ਹੋਈ ਦਿਆਲ ਤੇਰੇ ਨਾਮ ਤਰਾ ਸਦ ਕੁੁਰ ਬਾਣੈ ਜਾਉ ਰਹਾਉ ਸਰਬੰ ਸਾਚਾ ਇਕ ਹੈ ਦੂਜਾ ਨਾਹੀ ਕੋਈ ਤਾਂ ਕੀ ਸੇਵਾ ਸੋ ਕਰੇ ਜਾ ਕਉ ਨਦਰ ਕਰੇ ਤਦ ਬਾਜ ਪਿਆਰੇ ਕੇਵ ਰਹਾ ਸਾ ਵੜਾਈ ਦੇਹ ਜੇ ਤਨਾਮ ਤੇਰੇ ਲਾਗ ਰਹਾ ਜਾ ਨਹੀਂ ਕੋਈ ਜਿਸ ਆਗੈ ਪਿਆਰੇ ਜਾਇ ਕਹਾ ਰਹਾਉ ਸੇਵੀ ਸਾਹਿਬ ਆਪਣਾ ਅਬਰ ਨ ਜਾਗਤੋਂ ਕੋਈ ਨਾਨਕ ਸੋ ਹੈ ਬਿੰਦ ਬਿੰਦ ਚੋਖ ਚੋਖ ਹੋਈ ਸਾਹਿਬ ਤੇਰੇ ਨਾਮ ਵਿਟਹ ਬਿੰਦ ਬਿੰਦ ਚੋਖ ਚੋਖ ਹੋਈ ਰਹਾਉ ਸੇਵੀ ਸਾਹਿਬ ਆਪੜਾ ਆਵਰ ਨਾ ਜਾਤਾਂ ਕੋਈ ਮਾਨਕ ਤਾਕਾ ਦਾ ਹਸ ਹੈ ਬਿੰਦ ਬਿੰਦ ਚੋਖ ਚੋਖ ਹੋਈ ਸਾਹਿਬ ਤੇਰੇ ਨਾਮ ਵਿਟਹ ਬਿੰਦ ਬਿੰਦ ਚੋਖ ਚੋਖ ਹੋ ਕਾਂਸਾ ਵਾਹੀ ਗੁਰੂ ਜੀ ਕੀ ਖਤਹਿ ਤਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਜੀਉ ਦਰਤ ਹੈ ਆਪਣਾ ਕੈ ਸਿਉ ਕਰੀ ਪੁਕਾਰ ਦੁਖ ਵਿਸਾਰਨ ਸੇਵਿਆ ਸਦਾ ਸਦਾ ਦਾਤਾ